ਗੁੱਡ ਮਾਰਨਿੰਗ ਜੀ ਸਾਰਿਆਂ ਨੂੰ MANI PLUMBER ਵੱਲੋਂ, ਤੇ ਸਵਾਗਤ ਹੈ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਤੇ ਆਪਾਂ ਬਾਈ ਆਏ ਹੋਏ ਆ ਅਮਨ ਸਿਟੀ ਦੇ ਵਿੱਚ ਫਿਟਿੰਗ ਕਰਨ ਵਾਸਤੇ ਸੈਕਿੰਡ ਫਲੋਰ ਦੀ, ਫਸਟ ਫਲੋਰ ਦੀ। ਗਰਾਊਂਡ ਫਲੋਰ ਦੀ ਫਿਟਿੰਗ ਬਾਈ ਆਪਾਂ ਪਹਿਲਾਂ ਕਰ ਗਏ ਤੇ ਤੇ ਉਹਦਾ ਵੀ ਆਪਾਂ ਨੇ ਪਾਇਆ ਹੋਇਆ ਬਲੌਗ ਬਾਈ ਬਣਾ ਕੇ। ਅੱਜ ਚੌਦਾਂ ਤਰੀਕ ਹੈ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਤੇ ਵੀ ਕੱਲ੍ਹ ਅਸੀਂ ਕਟਰ ਨਾਲ ਝੀਰੀਆਂ ਕੱਢ ਗਏ ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਅੱਜ ਫਿਟਿੰਗ ਕਰਨੀ ਆ, ਦੋ ਬਾਥਰੂਮ ਤੇ ਦੋ ਕਿਚਨ ਹੈ। ਆ ਜਾਓ ਬਾਈ, ਫਿਰ ਤੁਹਾਨੂੰ ਦਿਖਾਉਂਦੇ ਆ, ਪੂਰੀ ਗੱਲਬਾਤ ਸਾਂਝੀ ਕਰਦੇ ਆ। ਵੀਡੀਓ ਸ਼ੁਰੂ ਕਰਨੇ ਦੇ ਬਾਈ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਪਣੇ ਚੈਨਲ ਸਾਰੀਆਂ ਵੀਡੀਓ ਤੁਹਾਨੂੰ ਦਿਖਾ ਸਕੀਏ। ਆ ਜਾਓ ਬਾਈ, ਫਿਰ ਕਰਦੇ ਬਲੌਗ ਦੀ ਸ਼ੁਰੂਆਤ। ਇਹ ਹੈ ਬਾਈ ਫਸਟ ਫਲੋਰ ਦਾ ਸ਼ਡਿਊਲ, ਜਿਹਦੇ ਵਿੱਚ ਦੋ ਪਾਰਟੀਸ਼ਨ ਬਣ ਗਏ। ਤੇ ਇੱਧਰ ਵਾਲੇ ਦੇ ਵਿੱਚ ਫਲੋਰ ਵਿੱਚ ਬਾਈ ਖੁੱਲ੍ਹੀ ਓਪਨ ਇਹ ਸਾਰੀ ਕਿਚਨ ਹੈ। ਤੇ ਦੇਖਦੇ ਹਾਂ ਬਾਅਦ ਵਿੱਚ ਸ਼ਾਇਦ ਪਾਰਟੀਸ਼ਨ ਨਾ ਹੋ ਜਾਵੇ, ਫਿਲਹਾਲ ਤਾਂ ਬਾਈ ਓਪਨ ਹੈ ਸਾਰਾ ਹੀ ਇਹ। ਤੇ ਆਹ ਹੈ ਬਾਈ ਕੱਲ੍ਹ ਆਪਾਂ ਝੀਰੀਆਂ ਮਾਰ ਗਏ ਤੇ ਕਿਚਨ ਦੀਆਂ, ਤੇ ਸਪਲਾਈਆਂ ਚੜਾਉਣੀਆਂ ਅੱਜ ਉੱਪਰ। ਖੱਡਾ ਰੱਖਿਆ ਹੋਇਆ ਬਾਈ ਆਪਾਂ ਲੈਂਟਰ ਦੇ ਵਿੱਚ ਪਹਿਲਾਂ ਹੀ, ਖੱਡਾ ਮਾਰਨ ਦੀ ਆਪਾਂ ਲੋੜ ਹੈ ਨਹੀਂ। ਤੇ ਥੱਲੇ ਵਾਂਗੂ ਬਾਈ ਕਹਿੰਦੇ ਛੇਵੇਂ ਪੰਤਾਲੀ ਬਾਈ ਵੀਹ ਦਾ ਸਿੰਕ ਲੱਗਣਾ ਇੱਥੇ। ਤੇ ਇਹਦੇ ਨਾਲ ਬਾਈ ਇੱਕ ਬੈੱਡਰੂਮ ਬਣਿਆ, ਬੈੱਡਰੂਮ ਦੇ ਨਾਲ ਅਟੈਚ ਬਾਥਰੂਮ ਹੈ, ਜਿੱਦਾਂ ਗਰਾਊਂਡ ਫਲੋਰ ਵਿੱਚ ਤਾਂ। ਝੀਰੀਆਂ ਬਾਈ ਕੱਲ੍ਹ ਆਪਾਂ ਝਾੜ ਗਏ ਤੇ ਤਕਰੀਬਨ। ਇਹਦੇ ਵਿੱਚ ਵਨ ਪੀਸ ਸੀਟ ਹੈ ਤੇ ਟੂਟੀਆਂ ਸਿੰਪਲ ਹੈ, ਅਲੱਗ ਅਲੱਗ ਲਾਉਣੀਆਂ। ਗਰਾਊਂਡ ਫਲੋਰ ਵਿੱਚ ਆਪਾਂ ਨੇ ਟੂ ਵੇ ਡਿਵਾਈਡਰ ਲਾਇਆ ਤਾ, ਇੱਥੇ ਬਾਈ ਸਿੰਪਲ ਟੂਟੀਆਂ ਹੈ, ਫਰੈਸ਼ ਦੀ ਤੇ ਗੀ ਟੈਂਕੀ ਦੀ ਤੇ ਗੀਜ਼ਰ ਦੀ ਗਰਮ ਵਾਲੀ। ਆਜੋ ਬਾਈ, ਤੁਹਾਨੂੰ ਪਰਲੇ ਪਾਸੇ ਵੀ ਦਿਖਾ ਦਿੰਦੇ ਆ। ਏਰੀਆ ਬਾਈ ਅਮਨ ਸਿਟੀ ਦਾ, ਇਹ ਖਰੜ ਦਾ। ਹਾਂ ਬਾਬੂ,
ਸਤਿ ਸ਼੍ਰੀ ਅਕਾਲ ਸਭ ਸਾਰੇ ਭਾਈਆਂ ਨੂੰ।
ਠੀਕ ਆ। ਅੱਜ ਠੰਡ ਜ਼ਿਆਦਾ ਹੈ ਨਾ ਬਾਈ?
हाँ जी, आज तो ठंड है बहुत, आज
ਟੈਂਪਰੇਚਰ ਅੱਜ ਕਿੰਨਾ ਹੈ? ਠੰਡ ਹੈ ਬਹੁਤ, ਪੰਜ ਡਿਗਰੀ ਟੈਂਪਰੇਚਰ ਥਾ ਸਵੇਰੇ,
आज बहुत ज़्यादा है।
ਹੁਣ ਛੇ ਸੱਤ ਹੋਇਆ। ਚੱਲ ਕੋਈ ਗੱਲ ਨਹੀਂ, ਸੇਕ ਲਓ ਬਾਈ ਧੂਣੀ ਫਿਰ। ਇੱਕ ਆਹ ਹੈ ਬਾਈ ਬਾਥਰੂਮ ਆਪਣਾ, ਇਹਦੇ ਵਿੱਚ ਬਾਈ ਆਪਾਂ ਨੇ ਗਰਾਊਂਡ ਫਲੋਰ ਵਿੱਚ ਇੱਕ ਸਿੰਗਲ ਟੂਟੀ ਦਾ ਪੁਆਇੰਟ ਰੱਖਿਆ ਤਾ, ਇੱਥੇ ਬਾਥਰੂਮ ਥੋੜ੍ਹਾ ਜਿਹਾ ਲੰਬਾ ਕਰਤਿਆ, ਇਸ ਕਰਕੇ ਤਿੰਨ ਟੂਟੀਆਂ ਯਾਰ ਸ਼ਾਵਰ ਦਾ ਔਰ ਸਿੰਪਲ ਟੂਟੀਆਂ ਦੇ ਕੇ ਸੀਟ 'ਤੇ ਵਾਸ਼ ਬੇਸਿਨ ਦਾ ਪੁਆਇੰਟ ਆ।
छोटा भी
ਅਤੇ ਆਹ ਫਲੋਰ ਬਾਈ ਅਲੱਗ ਬਣਿਆ, ਇੱਧਰ ਹਾਲ ਹੈ, ਪਤਾ ਨਹੀਂ ਬੈੱਡਰੂਮ ਹੈ ਇਹ, ਬੈੱਡਰੂਮ ਤਾਂ ਨਹੀਂ ਹੈ, ਸੋਰੀ, ਹਾਲ ਹੀ ਹੋਊਗਾ ਮੇਰੇ ਖਿਆਲ ਨਾਲ। ਅਤੇ ਆਹ ਹੈ ਬਾਈ ਬੈੱਡਰੂਮ ਇੱਕ, ਇਹਦੇ ਵਿੱਚ ਪਿੱਛੇ ਕਿਚਨ ਬਣਾਤੀ ਬਾਈ, ਜਿੱਦਾਂ ਕਿਸੇ ਨੇ ਅਲੱਗ ਪੋਰਸ਼ਨ ਲੈਣਾ, ਉੱਧਰ ਵਾਲਾ ਅਲੱਗ ਪੋਰਸ਼ਨ ਬਣ ਗਿਆ। ਇਹਦੇ 'ਚ ਆਪਾਂ ਦੋ ਫੁੱਟ ਵਾਲਾ ਸਿੰਕ ਲਾਇਆ ਏ। ਅਤੇ ਝੀਰੀਆਂ ਕੱਲ੍ਹ ਤੁਹਾਨੂੰ ਦੱਸਿਆ ਹੀ ਆਪਾਂ ਝਾੜ ਗਏ ਤੇ ਬਾਈ। ਅਤੇ ਪਿੱਛੇ ਬਾਈ ਵਿਹੜੇ ਦੇ ਵਿੱਚ ਇੱਦਾਂ ਹੀ ਸੇਮ ਬਾਊ ਜੀ ਕਹਿੰਦੇ ਵੀ ਤਿੰਨ ਪੁਆਇੰਟ ਦੇ ਦਿਓ ਟੂਟੀਆਂ ਦੇ, ਦੋ, ਇੱਕ ਫਰੈਸ਼ ਦਾ ਦੇ ਦੂੰਗੇ, ਦੋ ਇੱਕ ਦੋ ਟੈਂਕੀ ਦਾ ਦੇ ਦੂੰਗਾ ਪੁਆਇੰਟ, ਮਸ਼ੀਨ ਵਗੈਰਾ ਲੱਗ ਜੂਗੀ। ਅਤੇ ਬਈ ਆਹ ਥੱਲੇ ਵਾਲਾ ਲੈਂਟਰ ਆਪਣਾ ਪਹਿਲਾਂ ਕਿਸੇ ਹੋਰ ਪਲੰਬਰ ਨੇ ਪਾਇਆ ਹੋਇਆ ਦਾ, ਲੈਂਟਰ ਵੇਲੇ ਪਾਏ ਨਹੀਂ ਤੇ ਹੈਗੇ, ਪੈਪ ਖੜ੍ਹੇ ਕਰੇ ਹੋਏ ਤੇ। ਅਤੇ ਆਹ ਕਿਚਨ ਬਣ ਗਈ, ਇਹਦੀ ਡਰੇਨ ਆਪਾਂ ਨੂੰ ਇੱਧਰ ਬਾਥਰੂਮ ਦੇ ਨਾਲ ਜੋੜਨੀ ਪਊਗੀ ਫਰਸ਼ ਦੇ ਟਾਈਮ। ਇੰਨੀ ਕੁ ਬਾਈ ਗੱਲਬਾਤ ਆ ਅਤੇ ਫਿਟਿੰਗ ਕਰਦੇ ਆ ਸ਼ੁਰੂ, ਅਤੇ ਪੂਰੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਜੁੜੇ ਰਹੋ, ਪੂਰੀ ਗੱਲਬਾਤ ਸਾਂਝੀ ਕਰੂੰਗਾ ਤੁਹਾਡੇ ਨਾਲ।
कितना सेवा उसमें होगा ये नहीं देख रहा था।
ਆ ਜਾਓ ਬਾਈ, ਫਿਰ ਕਰਦੇ ਹਾਂ ਸਟਾਰਟ ਕੰਮ। ਸਮਾਨ ਬਾਈ ਫਿਟਿੰਗ ਵਾਲਾ ਆ ਗਿਆ ਅਤੇ ਫਿਟਿੰਗ ਬਾਬੂ ਲੱਗਿਆ ਬਾਥਰੂਮ ਦੀ ਸ਼ੁਰੂ ਕਰਨ। ਪਾ ਲਿਆ ਸਮਾਨ ਸਾਰਾ ਹੀ?
हाँ जी।
ਠੀਕ, ਲੱਭ ਗਈ ਤੀ ਉਹ ਥੱਲੇ ਛੱਡੀ ਵੀ ਤੀ ਹੈਂ, ਥੱਲੇ ਹੀ ਰਹਿ ਗਈ ਤੀ ਸਪਲਾਈ। ਅਤੇ ਆਪਾਂ ਕਰਦੇ ਹਾਂ ਬਈ ਰਸੋਈ ਦੀ ਫਿਟਿੰਗ। ਇੱਕ ਮਿੰਟ ਰੱਖੋ ਜੀ ਬਾਬੂ ਮਾੜਾ ਜਿਹਾ। ਰਸੋਈ ਦੀ ਫਿਟਿੰਗ ਕਰਨ ਵਾਸਤੇ ਸਮਾਨ ਪਾ ਲਿਆ ਆਪਾਂ ਬਾਈ, ਕਰਦੇ ਹਾਂ ਬਾਈ ਫਿਰ ਫਿਟਿੰਗ ਸ਼ੁਰੂ।
कोने में लगाना, कोने से थोड़ा इधर, कोने से पांच फुट इधर।
कोने में पाँच फुट इधर।
हाँ, क्योंकि नहीं तो फिर ना वो दूसरा मकान बनाएगा, उधर को तारे खींचने लग जाएगा, बड़ा अजीब सा होता है यहाँ धंधा।
अच्छा, नहीं इधर ये जहाँ पाइप है वहाँ डाल देंगे।
हाँ, वहाँ
हाँ
अब ठीक है, शरीर में गर्मी आ गई?
हाँ, समझ में आ गया।
नहीं, गर्मी आ गई मुझे शरीर में, है ना?
गर्मी तो आ गया अभी। गुड़ का चाय था, अच्छा था।
ਗੁੜ ਕਾ तो नहीं था, चीनी का ही था।
चीनी का ही था, उसमें अदरक डाला हुआ था।
अदरक डाला।
ਰਸੋਈ ਦੀ ਫਿਟਿੰਗ ਬਈ ਆਪਣੀ ਹੋ ਗਈ ਕੰਪਲੀਟ ਅਤੇ ਫਰੈਸ਼ ਵਾਸਤੇ ਪਰਲੇ ਬਾਥਰੂਮ ਜਾਊਗੀ ਸਪਲਾਈ, ਇੱਥੇ ਟੀ ਪਾਤੀ ਤੇ ਅੱਡ ਅੱਡ ਚੜ੍ਹਾ ਤੀ ਸਪਲਾਈਆਂ ਗਰਾਊਂਡ ਦੀ, ਫਰੈਸ਼ ਦੀ ਅਤੇ ਫਸਟ ਫਲੋਰ ਦੀ ਸਪਲਾਈ। ਪੰਤਾਲੀ ਵੀਹ ਦਾ ਸਿੰਕ, ਬਾਬੂ ਕਿੱਥੇ ਤੱਕ ਪਹੁੰਚ ਗੇਮ? ਹੋ ਗਿਆ? ਗਾਣੇ ਲਗਾ ਕੇ ਕੰਮ ਕਰ ਰਿਹਾ ਮੁੰਡਾ ਬਾਈ। ਕਿੱਧਰ ਨੂੰ ਰੱਖਿਆ? ਸਾਹਮਣੇ ਰੱਖਿਆ ਸੀਟ ਦਾ ਮੂੰਹ ਫਿਰ? ਸੀਟ ਸਾਹਮਣੇ ਵਾਸ਼ ਬੇਸਿਨ ਹੋ ਗਿਆ ਨਾ। ਠੀਕ ਵਾ, ਚਲੇ ਮੈਂ ਪਿੱਛੇ ਕੋ ਫਿਰ। ਕਿਹੜਾ ਕਰੂੰਗਾ ਤੂੰ? ਹੈਂ, ਕਿਚਨ ਹੋ ਗਈ। ਬਾਥਰੂਮ ਦੀ ਫਿਟਿੰਗ ਬਾਈ ਆਪਾਂ ਨੇ ਸ਼ੁਰੂ ਕਰ ਲਈ ਤੇ ਫਰੈਸ਼ ਵਾਲਾ ਟੋਟਾ ਲਾ ਦਿਆ ਬਾਈ ਟੂਟੀ ਦੇ ਸਿਰੇ। ਤੇ ਬਾਹਰ ਟੂਟੀ ਦੇਣੇ ਵਾਸਤੇ ਬਾਈ ਕਟੀ ਪਾਤੀ, ਬਾਹਰ ਵਿਹੜੇ ਵਿੱਚ ਟੂਟੀ ਦੇਣੀ ਹੈ। ਤੇ ਦੋ ਖੱਡੇ ਵੱਜ ਗਏ, ਟੈਂਕੀ ਦਾ ਹੋ ਗਿਆ ਉੱਪਰ ਵਾਲੀ ਝਿਰੀ 'ਚ ਤੇ ਥੱਲੇ ਬਾਈ ਫਰੈਸ਼ ਵਾਲੀ ਲਾਈਨ ਹੈ। ਫਰੈਸ਼ ਵਾਲੀ ਲਾਈਨ ਬਾਈ ਆਪਾਂ ਨੇ ਉੱਧਰ ਪਰਲੀ ਰਸੋਈ 'ਚ ਜਿੱਧਰ ਸਾਹਮਣੇ ਬਾਬੂ ਫਿਟਿੰਗ ਕਰ ਰਿਹਾ ਏ, ਉੱਥੇ ਤੇ ਚੜਾਉਂਗੇ ਮੇਨ ਸਪਲਾਈ। ਬਾਥਰੂਮ ਦੀ, ਕਿਚਨ ਦੀ ਫਿਟਿੰਗ ਕਿਚਨ ਦੇ ਵਿੱਚ ਲੈ ਕੇ ਜਾਣੀ ਜਿਹੜੀ ਫਰੈਸ਼ ਲਾਈਨ। ਤੇ ਉੱਪਰ ਵਾਲੀ ਗਰਾਊਂਡ ਫਲੋਰ ਦੀ ਸਪਲਾਈ ਆਪਾਂ ਨੇ ਉੱਪਰ ਚੜ੍ਹਾ ਤੀ, ਖੱਡਾ ਮਾਰਿਆ ਇਹ ਤੇ ਤੇ ਜੈੱਟ ਦੇ ਪੁਆਇੰਟ ਬਣਾਉਂਦੇ ਆ।
देखी छत से बाहर है पाइप। ये देखना है, पाइप छत से बाहर है। थोड़ा सा है, एक इंची। हाँ हाँ, हो गया।
ਬਾਥਰੂਮ ਦੀ ਫਿਟਿੰਗ ਬਾਈ ਆਪਣੀ ਕੰਪਲੀਟ ਹੋ ਗਈ ਤੇ ਟੂਟੀਆਂ ਕਰਤੀਆਂ ਬਾਈ ਉੱਪਰ ਲੈਵਲ ਦੇ ਵਿੱਚ। ਸ਼ਾਵਰ ਦਾ ਪੁਆਇੰਟ ਹੋ ਗਿਆ ਤੇ ਗੀਜ਼ਰ ਦੇ ਪੁਆਇੰਟ ਹੋ ਗਏ। ਸਪਲਾਈ ਚੜ੍ਹ ਗਈ ਬਾਈ। ਜੈੱਟ ਦੇ ਪੁਆਇੰਟ ਹੋ ਗਏ ਤੇ ਫਲੱਸ਼ ਟੈਂਕੀ ਦਾ ਹੋ ਗਿਆ, ਫਰੈਸ਼ ਵਾਲਾ ਥੱਲੇ ਥੱਲੇ ਜੋੜਿਆ। ਤੇ ਇੱਧਰਲੇ ਪਾਸੇ ਬਾਈ ਆਪਣੇ ਵਾਸ਼ ਬੇਸਿਨ ਦੇ ਪੁਆਇੰਟ ਹੋ ਗਏ, ਗਰਮ ਔਰ ਠੰਡੇ ਦਾ। ਖੁੱਲ੍ਹਾ ਡੁੱਲਾ ਬਾਥਰੂਮ ਹੈ ਬਾਈ। ਤੇ ਇਸੇ ਦੇ ਨਾਲ ਆਪਣਾ ਬਾਈ ਕੰਪਲੀਟ ਹੋ ਗਿਆ ਬਾਥਰੂਮ, ਸਾਰੇ ਟੋਟੇ ਲੱਗ ਗਏ ਤਕਰੀਬਨ। ਕੰਸੀਲਡ ਪਾਈ ਇੱਥੇ ਸ਼ਾਵਰ ਦੇਣੇ ਵਾਸਤੇ, ਸਿੰਗਲ ਪੁਆਇੰਟ ਰੱਖਿਆ ਏ। ਤੇ ਬਾਬੂ ਵਾਲਾ ਦੇਖ ਕੇ ਆਉਂਦੇ ਬਾਈ ਆਪਾਂ ਨੇ ਕਿੱਧਰ ਨੂੰ ਕਰੇ ਆ ਪੁਆਇੰਟ ਉਹਨੇ। ਤੇ ਵਿਹੜੇ ਦੇ ਵਿੱਚ ਵੀ ਬਾਈ ਦੋ ਟੂਟੀਆਂ ਕੱਢੀਆਂ ਪਿੱਛੇ ਵੀ ਤੁਹਾਨੂੰ ਦਿਖਾਉਂਦੇ ਆ, ਉਹਨਾਂ ਦੇ ਕਨੈਕਸ਼ਨ ਜੋੜਤੇ। ਤੇ ਬਾਬੂ, ਪੈਪ ਖਤਮ ਹੋ ਗਿਆ ਹੋਰ? ਪੈਪ ਆਪਣੇ ਕੋਲ ਖਤਮ ਹੋ ਗਿਆ ਤਕਰੀਬਨ ਬਾਈ। ਲੱਗੇ ਗਈਆਂ ਪੱਚੀ ਲੈਂਥਾਂ ਮੰਗਾਈਆਂ ਤੀਆਂ, ਜਿਹਦੇ 'ਚ ਆਪਾਂ ਦੋ ਬਾਥਰੂਮ ਤੇ ਦੋ ਰਸੋਈਆਂ ਦੀ ਫਿਟਿੰਗ ਕਰੀ ਹੈ। ਆਹ ਹੈ ਬਾਈ ਬਾਥਰੂਮ ਦਾ, ਆਪਣਾ ਕਿਚਨ ਦਾ ਫਿਟਿੰਗ ਕਰਤੀ ਬਾਬੂ ਨੇ ਤੇ ਫਰੈਸ਼ ਵਾਲੀ ਲਾਈਨ ਬਾਈ ਚੜ੍ਹਾਤੀ ਮੁੰਡੇ ਨੇ ਉੱਪਰ। ਆਰ ਓ ਆਰ ਗੀਜ਼ਰ ਦੇ ਪੁਆਇੰਟ ਹੋ ਗਏ। ਸਿੰਕ ਤਾਂ ਬਾਈ ਇੱਥੇ ਦੋ ਫੁੱਟ ਵਾਲਾ ਹੀ ਲੱਗਣਾ ਹੈ। ਵੈਸੇ ਆਪਾਂ ਨੇ ਇੱਕ ਸਿੰਗਲ ਟੈਪ ਪਰਾਂ ਰੱਖਤੀ, ਜੇ ਲਾਉਣੀ ਹੋਇਆ ਟੂਟੀ ਉੱਧਰ ਲੱਗ ਜੂਗੀ, ਡਬਲ ਵਾਲਾ ਲੱਗ ਜੂਗਾ ਸੈਂਤੀ ਅਠਾਰਾਂ ਦਾ। ਪਿੱਛੇ ਵਾਲੇ ਵਿਹੜੇ ਵਿੱਚ ਦੇਖਦੇ ਹਾਂ ਬਾਈ, ਆਹ ਲਾਈਨ ਜੁੜ ਗਈ ਆਪਣੀ ਫਰੈਸ਼ ਵਾਲੀ। ਟੂਟੀਆਂ ਬਾਈ ਕੱਢਤੀਆਂ ਵਿਹੜੇ ਦੇ ਵਿੱਚ ਬਾਹਰ। ਫਿਟਿੰਗ ਬਾਈ ਆਪਣੀ ਫਸਟ ਫਲੋਰ ਦੀ ਅੱਜ ਕੰਪਲੀਟ ਹੋ ਗਈ ਤੇ ਕੱਲ੍ਹ ਆਪਾਂ ਝੀਰੀਆਂ ਮਾਰੀਆਂ ਤੀਆਂ ਕਟਰ ਚਲਾ ਕੇ ਬਾਬੂ ਨੇ ਤੇ ਝੀਰੀਆਂ ਨਾਲ ਦੀ ਨਾਲ ਹੀ ਝਾੜਤੀਆਂ ਤੀਆਂ। ਕੱਲ੍ਹ ਝੀਰੀਆਂ ਦਾ ਕੰਮ ਹੋਇਆ ਤਾ ਤੇ ਅੱਜ ਫਿਟਿੰਗ ਕੰਪਲੀਟ ਹੋ ਗਈ। ਤੇ ਬਈ ਇਸ ਦੇ ਨਾਲ ਹੀ ਆਪਣਾ ਕੋਠੀ ਦਾ ਫਸਟ ਫਲੋਰ ਦਾ ਕੰਮ ਖਤਮ ਹੋ ਜਾਊਗਾ ਤੇ ਇਹਦੇ ਬਾਅਦ ਹੁਣ ਆਪਣਾ ਡਰੇਨਾਂ ਦਾ ਕੰਮ ਚੱਲੂਗਾ, ਜਿਹੜੀ ਉੱਪਰ ਡਰੇਨ ਡਰੂਨ ਪਾਉਣੀ ਹੈ, ਉਹ ਫਿਰ ਤੁਹਾਡੇ ਨਾਲ ਨਾਲ ਦੀ ਨਾਲ ਗੱਲਬਾਤ ਸਾਂਝੀ ਕਰੀ ਜਾਊਂਗੇ। ਅੱਜ ਦੇ ਬਲੌਗ ਵਿੱਚ ਬਾਈ ਇੰਨਾ ਕੁ ਤਾਂ, ਤੇ ਨਵੇਂ ਬਲੌਗ ਦੇਖਣ ਵਾਸਤੇ ਆਪਣਾ MANI PLUMBER ਦਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ 'ਤੇ ਵੀ ਬਾਈ ਆਪਣੀ I D ਹੈ, I D money ਸਿਆਣ ਬਾਈ ਆਪਣਾ ਖਾਤਾ ਨੰਬਰ ਆ, ਉਹ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।